ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਇੰਸਟਾਗ੍ਰਾਮ ਦਾ ਮਸ਼ਹੂਰ ਡਿਜ਼ਾਈਨ ਤੇ ਬਹੁਤ ਹੀ ਸਿੰਪਲ ਤੇ ਈਜ਼ੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ। ਤੇ ਇਹ ਡਿਜ਼ਾਈਨ ਦਾ ਜਿਹੜਾ ਪੈਨ ਦੇ ਨਾਲ ਆਪਾਂ ਉਲੀਕ ਲਿਆ, ਤੁਹਾਡੇ ਸਾਹਮਣੇ ਆ। ਬਹੁਤ ਹੀ ਸਿੰਪਲ ਜਿਹਾ ਫਲਾਵਰ ਹੈ ਨਾ, ਤੇ ਇਹਨੂੰ ਕੋਈ ਅਣਜਾਣ ਭੈਣ ਵੀ ਆ ਜਿਹੜੀਆਂ ਨੂੰ ਜਮਾ ਵੀ ਪੇਂਟ ਨਹੀਂ ਆਉਂਦਾ, ਉਹ ਵੀ ਲਿਆ ਕੇ ਕਰ ਸਕਦੀਆਂ ਜੀ। ਆ ਦੇਖੋ, ਫੈਬਰਿਕਲ ਦਾ ਔਰੇਂਜ ਕਲਰ ਹੈ ਜੀ ਤੇ ਇੱਕ ਗ੍ਰੀਨ ਕਲਰ ਲਵਾਂਗੇ ਜੀ ਆਪਾਂ ਡਾਰਕ, ਤੁਸੀਂ ਆਪਦੇ ਸੂਟ ਦੇ ਅਕੋਰਡਿੰਗ ਦੋ ਕਲਰ। ਤੇ ਹਾਈਲਾਈਟ ਕਰਨ ਵਾਸਤੇ ਆਪਾਂ ਨੇ ਔਰੇਂਜ ਫੈਬਰਿਕਲ ਦਾ ਕਲਰ ਹੈ ਜਿਹੜਾ ਲਿਆ। ਬ੍ਰਸ਼ ਆਪਾਂ ਨੌਂ ਨੰਬਰ ਲਿਆ ਤੇ ਇੱਕ ਆਪਾਂ ਰਾਉਂਡ ਬ੍ਰਸ਼ ਲਵਾਂਗੇ ਦੋ ਨੰਬਰ ਤੇ, ਇਹ ਹੈਗਾ ਫਲੈਟ ਬ੍ਰਸ਼। ਇਹ ਫਲਾਵਰ ਜੀ ਤੁਸੀਂ ਤਿੰਨ ਫਲਾਵਰ ਇੱਕ ਪੌਂਚੇ ਤੇ ਬਣਨਗੇ, ਦੋਨਾਂ ਪੌਂਚਿਆਂ ਤੇ ਤਿੰਨ ਤਿੰਨ ਫਲਾਵਰ ਬਣਨਗੇ, ਤਿੰਨ ਤਿੰਨ ਹੀ ਇਹ ਬਾਹਾਂ ਤੇ ਬਣਨਗੇ ਤੇ ਤਿੰਨ ਤਿੰਨ ਫਲਾਵਰ ਇਹ ਦੋਨਾਂ ਕੋਨਿਆਂ ਤੇ ਬਣਨਗੇ ਘੇਰੇ ਤੇ, ਤਿੰਨ ਇੱਕ ਸਾਈਡ ਤੇ ਤੇ ਤਿੰਨ ਇੱਕ ਸਾਈਡ ਤੇ। ਇਹ ਸੂਟ ਦਾ ਫੁੱਲ ਸਕਰੀਨਸ਼ਾਟ ਵੀ ਆਪਾਂ ਤੁਹਾਡੇ ਨਾਲ ਹੈ ਜਿਹੜਾ ਸ਼ੇਅਰ ਕਰਾਂਗੇ, ਤੁਸੀਂ ਉਹਨੂੰ ਦੇਖ ਕੇ ਡਿਜ਼ਾਈਨ ਆ ਜਿਹੜਾ ਡਰਾ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ, ਦੇਖਣ ਦੇ ਵਿੱਚ ਵੀ ਸਿੰਪਲ ਆ, ਬਣਾਉਣ 'ਚ ਵੀ ਈਜ਼ੀ ਆ ਹਨਾ। ਤੇ ਬਾਰਾਂ ਤੋਂ ਪੰਦਰਾਂ ਸੌ ਰੁਪਇਆ ਤੁਸੀਂ ਬੁਟੀਕ ਵਾਲਿਆਂ ਨੂੰ ਇਹਨਾਂ ਡਿਜ਼ਾਈਨਾਂ ਦਾ ਜਿਹੜਾ ਪੇ ਕਰ ਦਿੰਦੇ ਹੋ, ਤੇ ਪਰ ਇਹ ਡਿਜ਼ਾਈਨ ਤੁਸੀਂ ਖੁਦ ਆਪਦੇ ਘਰ 'ਚ ਹੀ ਬਣਾਓਗੇ। ਹੁਣ ਫਿਰ ਵੀ ਜੇ ਕੋਈ ਕਲਰ ਵਗੈਰਾ ਦੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਦੇਖੋ, ਕੋਈ ਸ਼ੇਡਿੰਗ ਨਹੀਂ ਕਰਨੀ ਜੀ ਇਹਦੇ 'ਚ, ਕੋਈ ਕੁਛ ਨਹੀਂ, ਬਸ ਸਿੰਪਲ ਹੀ ਇਹਨੂੰ ਫਿਲ ਕਰਨਾ ਹੈ। ਤੇ ਦੇਖੋ ਜੀ, ਆਪਣਾ ਕਿੰਨਾ ਸੋਹਣਾ ਡਿਜ਼ਾਈਨ ਆ ਜਿਹੜਾ ਬਣ ਕੇ ਰੈਡੀ ਹੋ ਗਿਆ। ਫਲਾਵਰ ਤਾਂ ਆਪਣਾ ਬਣ ਵੀ ਗਿਆ ਹਨਾ, ਹੁਣ ਆਪਾਂ ਇਹਦੇ ਲੀਫ ਬਣਾ ਲਾਂਗੇ। ਤੇ ਉਮੀਦ ਹੈ ਹਰ ਇੱਕ ਭੈਣ ਨੂੰ ਪਸੰਦ ਆਊਗਾ। ਜੋ ਵੀ ਭੈਣਾਂ ਨਾ ਪੇਂਟ ਕਰਨ ਦੀਆਂ ਇੱਛਾ ਰੱਖਦੀਆਂ ਨੇਗੀਆਂ ਤੇ ਪਰ ਉਹ ਬੁਟੀਕ ਤੋਂ ਕਰਵਾ ਨਹੀਂ ਸਕਦੀਆਂ, ਕਿਉਂਕਿ ਬੁਟੀਕਾਂ ਵਾਲਿਆਂ ਦੇ ਭਾਈ ਖਰਚੇ ਬਹੁਤ ਹੁੰਦੇ ਨੇਗੇ ਹਨਾ, ਤੁਹਾਨੂੰ ਪਤਾ ਵੀ ਇੰਨੇ ਇੰਨੇ ਪੈਸੇ ਉਹ ਮੰਗ ਲੈਂਦੇ ਆ ਤੇ ਆਪਾਂ ਚੁੱਪ ਜੇ ਕਰ ਜਾਂਦੇ ਵੀ ਇੰਨਾ ਮਹਿੰਗਾ ਕੋਸਟਲੀ ਸੂਟ। ਹੁਣ ਤੁਸੀਂ ਵੀ ਦੋ ਹਜ਼ਾਰ ਪੱਚੀ ਵਾਲਾ ਸੂਟ ਹੈ ਜਿਹੜਾ ਘਰ ਦੇ ਵਿੱਚ ਹੀ ਇਸ ਤਰ੍ਹਾਂ ਕਰਕੇ ਸਿੰਪਲ ਹੀ ਹੈ ਤੁਸੀਂ ਆਪਣੇ ਲੀਫ ਆ ਜਿਹੜਾ ਬਣਾਉਣਾ ਹੈਗਾ, ਇਹਦੇ ਵਿੱਚ ਕੁਛ ਵੀ ਨਹੀਂ ਕਰਨਾ। ਤੁਸੀਂ ਇਹਨੂੰ ਹੈਂਡ ਫ੍ਰੀ ਵੀ ਬਣਾ ਸਕਦੇ ਹੋ ਤੇ ਪਹਿਲਾਂ ਡਰਾ ਵੀ ਕਰ ਸਕਦੇ ਹੋ। ਡਰਾ ਮੈਂ ਇਸ ਕਰਕੇ ਕੀਤਾ ਵੀ ਜੇ ਆਪਾਂ ਸਾਰੇ ਸੂਟ ਦਾ ਬਣਾਵਾਂਗੇ ਫਿਰ ਨਾ ਤੁਹਾਡਾ ਇੱਕੋ ਜਿਹੀਆਂ ਪੱਤੀਆਂ ਬਣ ਜਾਣਗੀਆਂ, ਇੱਕ ਸੇਮ ਫਲਾਵਰ ਬਣਨਗੇ, ਕੋਈ ਫਲਾਵਰ ਵੱਡਾ ਛੋਟਾ ਜਿਹੜਾ ਨਹੀਂ ਬਣੂਗਾ ਜੇ ਤੁਸੀਂ ਇਹਦਾ ਟਰੇਸ ਬਣਾ ਲਿਓ। ਤੇ ਤੇ ਆਪਦਾ ਸੂਟ ਹੈ ਜਿਹੜੇ ਗਰਮੀਆਂ 'ਚ ਪਾਉਣ ਵਾਲੇ ਆ ਨਾ, ਕਾਟਨ ਦੇ ਸੂਟ ਤਿੰਨ ਸਾਢੇ ਤਿੰਨ ਸੌ ਦਾ ਪਲੇਨ ਕੱਪੜਾ ਮਿਲ ਜਾਂਦਾ ਹੈ ਜੀ, ਤੇ ਉਹਨੂੰ ਤੁਸੀਂ ਬਹੁਤ ਸੋਹਣਾ ਹਾਈਲਾਈਟ ਕਰਕੇ ਪੇਂਟਿੰਗ ਵਗੈਰਾ ਨਾਲ ਤੇ ਪਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਇਹ ਬਣ ਗਿਆ।
ਨਾਲ ਇਹਦੇ 'ਚ ਕੁਛ ਜ਼ਿਆਦਾ ਵੀ ਨਹੀਂ ਜੀ, ਸਿਰਫ ਇੱਕ ਇੱਕ ਸ਼ੀਸ਼ੀ ਹੀ ਲੱਗਣੀ ਹੈ ਤੁਹਾਡੀ। ਜ਼ਿਆਦਾ ਕਲਰ ਹੈ ਜਿਹੜੇ ਇਹਦੇ ਵਿੱਚ ਨਹੀਂ ਯੂਜ਼ ਹੋਣਗੇ। ਤੇ ਤੁਸੀਂ ਡੇਢ ਸੌ ਰੁਪਏ ਦੇ ਵਿੱਚ ਵਿੱਚੇ ਬਰੱਸ਼ਾਂ ਦਾ ਖਰਚਾ ਜੀ ਪਾ ਕੇ ਤੇ ਆਪਦਾ ਸੂਟ ਹੈ ਜਿਹੜਾ ਪੇਂਟ ਕਰ ਸਕਦੇ ਹੋ। ਕਿੱਥੇ ਤੁਸੀਂ ਬੁਟੀਕਾਂ ਨੂੰ ਹਜ਼ਾਰ ਤੋਂ ਪੰਦਰਾਂ ਸੌ, ਦੁਪੱਟੇ ਸਮੇਤ ਤੁਸੀਂ ਦੋ ਹਜ਼ਾਰ ਪੱਚੀ ਸੌ ਰੁਪਇਆ ਪੇ ਕਰੋਗੇ ਇਸ ਡਿਜ਼ਾਈਨ ਦਾ। ਤੇ ਆਹ ਲਓ ਜੀ, ਹੁਣ ਆਪਾਂ ਜਦੋਂ ਤੁਸੀਂ ਆਹ ਡੰਡੀ ਲਗਾਉਣੀ ਹੈ ਤਾਂ ਬਰੱਸ਼ ਨੂੰ ਚੱਕਣਾ ਨਹੀਂ ਜੀ, ਇੱਕਦਮ ਹੀ ਲਗਾ ਦੇਣੀ ਹੈ। ਉਹਦਾ ਰੀਜ਼ਨ ਇਹ ਹੈ ਵੀ ਇਹਦੀ ਸਫਾਈ ਆ ਜਾਂਦੀ ਹੈ। ਫਿਰ ਆਪਣਾ ਜਿਹੜਾ ਸੂਟ ਆ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਥੋੜਾ ਜਿਹਾ ਹਾਈਲਾਈਟ ਕਰ ਦਾਂਗੇ ਤਾਂ ਕਿ ਇਹ ਸੋਹਣਾ ਲੱਗੇ। ਇਹ ਆਪਣੇ ਕੋਲੇ ਗੋਲਡਨ ਕਲਰ, ਤੁਸੀਂ ਵਾਈਟ ਦੇ ਨਾਲ ਵੀ ਕਰ ਸਕਦੇ ਹੋ ਜੀ। ਆਹ ਦੇਖੋ, ਪੱਤੀਆਂ ਜਿਹੜੀਆਂ ਆਪਾਂ ਨੇ ਹਾਈਲਾਈਟ ਕਰਤੀਆਂ ਤੇ ਹੁਣ ਆਪਾਂ ਆਪਣਾ ਫਲਾਵਰ ਹੈ ਜਿਹੜਾ ਉਹ ਵੀ ਥੋੜਾ ਜਿਹਾ ਹਾਈਲਾਈਟ ਕਰ ਲਾਂਗੇ, ਹਨਾ। ਤੁਸੀਂ ਇਹਨੂੰ ਸਿੰਪਲ ਵੀ ਛੱਡ ਸਕਦੇ ਹੋ, ਸਿੰਪਲ ਵੀ ਬਹੁਤ ਸੋਹਣਾ ਲੱਗਦਾ ਜੀ। ਇੱਕ ਬਹੁਤ ਹੀ ਸੋਹਣਾ ਝਟਪਟ ਬਣਨ ਵਾਲਾ ਜਿਹੜਾ ਫਲਾਵਰ ਆ ਬਣ ਕੇ ਤਿਆਰ ਹੈ ਤੁਹਾਡੇ ਸਾਹਮਣੇ। ਤੇ ਇਹ ਤੁਸੀਂ ਤਿੰਨ ਤਿੰਨ ਫਲਾਵਰ ਪਾਉਣੇ ਆ ਜੀ ਪੌਂਚਿਆਂ ਤੇ ਸੇਮ, ਤੇ ਸੇਮ ਹੀ ਤੁਸੀਂ ਤਿੰਨ ਤਿੰਨ ਕੋਨਾਂ ਤੇ, ਕੋਨੇ ਨਹੀਂ ਹੁੰਦੇ ਆਪਣੇ ਘੇਰੇ ਦੇ, ਉਹਨਾਂ ਤੇ ਪਾਉਣੇ, ਤਿੰਨ ਇੱਕ ਸਾਈਡ ਤੇ, ਤਿੰਨ ਇੱਕ ਸਾਈਡ ਤੇ, ਤੇ ਬਾਹਾਂ ਤੇ। ਤੇ ਤੁਸੀਂ ਆਹ ਸਿੰਪਲ ਫਲਾਵਰਾਂ ਨਾਲ ਆਪਦਾ ਗਲਾ ਜਿਹੜਾ ਉਹ ਵੀ ਡਿਜ਼ਾਈਨ ਕਰ ਸਕਦੇ ਹੋ। ਤੇ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ।